ਵੰਦੇ ਵਾਹਿਗੁਰੂ ਵੰਦੇ ਵਾਹਿਗੁਰੂ ਵੰਦੇ ਵਾਹਿਗੁਰੂ ਵੰਦੇ ਵਾਹਿਗੁਰੂ ਵੰਦੇ ਵਾਹਿਗੁਰੂ ਵੰਦੇ ਵਾਹਿਗੁਰੂ ਮਿਰਤੇ ਸਿੰਘ ਜਿੰਦਾਬਾਦ ਮਿਰਤੇ ਸਿੰਘ ਜਿੰਦਾਬਾਦ ਵਿਖੋ ਜੀ ਪਹਿਲਾਂ ਤਾਂ ਮੈਂ ਇੱਥੇ ਜਿਹੜੇ ਵੀ ਸਾਡੇ ਸਾਥੀ ਅੱਜ ਪਹੁੰਚੇ ਨੇ ਆਪਣੇ ਸਮੇਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਇਰੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਨੇ ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀ ਆ ਕਿ ਅਸੀਂ ਉਹਨਾਂ ਲਈ ਆਪਣਾ ਦੇਸ਼ ਲਈ 5 ਮਿੰਟ ਨਹੀਂ ਕੱਢ ਸਕਦੇ ਅੱਜ ਦਾ ਜੋ ਪ੍ਰੋਗਰਾਮ ਆ ਇਹਦੇ ਵਿੱਚ ਅਸੀਂ ਪਹਿਲਾਂ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਆ ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੋਰੇ ਚੱਕਰ ਉਹਨਾਂ ਦੇ ਮਾਤਾ ਜੀ ਮਾਤਾ ਜੀ ਰਤਨ ਕੌਰ ਜੀ ਉਹ ਵੀ ਅੱਜ ਇੱਥੇ ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ ਅਸੀਂ ਅੱਜ ਸ਼ਹਾਦਤ ਜਿਲੀ ਦਿੱਤੀ ਆ ਸ਼ਹੀਦ ਜੀ ਨੂੰ ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ ਜਿਹਦੇ ਵਿੱਚ ਅਸੀਂ ਸ਼ਹੀਦਾਂ ਦੇ ਨਾਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ ਸਤਮੁਜ ਜਣਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ ਇਹਦੀ ਵੀ ਅੱਜ ਸਫਾਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜ਼ਰੂਰੀ ਨਹੀਂ ਕਿ ਸਿਰਫ ਅਸੀਂ 15 ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ 26 ਜਨਵਰੀ ਨੂੰ ਯਾਦ ਕਰਨਾ ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਆ ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਉਹ ਕੋਈ ਨਹੀਂ ਦੇ ਸਕਦਾ ਪਰ ਜੋ ਮਾਤਾ ਜੀ ਨੇ ਮਾ ਇਹਨਾਂ ਦੇ ਬੇਟੇ ਨੇ ਦਿੱਤੀ ਆ ਐਸੀ ਕੋਖਨੇ ਦਾ ਸ਼ੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨਾਮ ਰੌਸ਼ਨ ਕਰ ਗਿਆ ਇਹ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ ਬਾਕੀ ਨਾ ਹੁੰਦੇ ਜਾਂਦੇ ਰਹਿੰਦੇ ਨੇ ਪਰ ਸ਼ਹੀਦਾਂ ਦੇ ਨਾਮ ਜਿਹੜੇ ਨੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਨੇ ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੈਂ ਜਿਹੜੇ ਅੱਜ ਇੱਥੇ ਪਹੁੰਚੇ ਨੇ ਬਹੁਤ ਬਹੁਤ ਧੰਨਵਾਦ ਆ ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ ਸੋਗ ਵਾਲਾ ਟਾਈਮ ਆ ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਇਹ ਸਾਡੇ ਨੇ ਫਕਰ ਦੀ ਗੱਲ ਆ ਕਿ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਕਰ ਹੋਣਾ ਚਾਹੀਦਾ ਮਾਤਾ ਜੀ ਨੇ ਉਹਨਾਂ ਫਕਰ ਹੋਣਾ ਚਾਹੀਦਾ ਤੇ ਮਾਤਾ ਜੀ ਦੀ ਬlesingਸ ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ ਇਹ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ ਮਾਤਾ ਜੀ ਬlesing ਜ਼ਰੂਰੀ ਆ ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ ਤੇ ਬਾਕੀ ਹੁਣ ਧੰਨਵਾਦ ਸਾਰਿਆਂ ਦਾ ਪਿੰਡ ਜੋਗਵਾਲ ਜਟਾ ਹੈ ਮੇਰਾ ਨਾਮ ਗਰਦੀਪ ਸਿੰਘ ਹੈ ਇਹ ਉਹ ਆਪਣੇ 2003 ਨੂੰ ਗਰਦੀਪ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ ਉਸਨੇ 4 ਹਾਤ ਵਾਧਿਏ ਢੇਰ ਕੀਤੇ ਉਸ ਤੋਂ ਬਾਅਦ ਫਿਰ ਅਬ ਸ਼ਹੀਦ ਹੋ ਗਿਆ ਉਹਨਾਂ ਹੀ ਸਵਰਨਕੋਟੀ ਪੁੰਛ ਚ ਹਾਂ ਮੁਕਾਬਲੇ ਦੌਰਾਨ ਚਾਰ ਅੱਤਾਂ ਦੀ ਢੇਰ ਕੀਤੀ ਸੀ ਉਹ ਉਹਦੋਂ ਤੋਂ ਬਾਅਦ ਚ ਮਿਲ ਗਿਆ ਜਦੋਂ ਚੀਤ ਹੋਣ ਤੋਂ ਬਾਅਦ ਸਾਲਾਂ ਬਾਅਦ ਫਿਰ ਉਹਦੇ ਚਿੱਠੀ ਆ ਗਈ ਮਹਿਸੂਸ ਤੇ ਚਲੋ ਬਹੁਤ ਵਧੀਆ ਭਜੋ ਪਰਮਾਤਮਾ ਨੂੰ ਭਾਵੇ ਤੇ ਇੱਕ ਬੜੀ ਇਹ ਵੀ ਫਖਰ ਵੀ ਹੈ ਚਲੋ ਜੈ ਸ਼ਹੀਦ ਹੋਇਆ ਨਾਂ ਰੋਸ਼ਨ ਕਰ ਗਿਆ ਆਪਣਾ ਮਾਨ ਨਾਲ ਤੇ ਸਭ ਨੇ ਅਸੀਂ ਵੀ ਮਰੀ ਜਾਣਾ ਇਸ ਤਰ੍ਹਾਂ ਸਾਡੇ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਹੀ ਸਾਰੇ ਰਨ ਕਰਨਾ ਇਸ ਤਰ੍ਹਾਂ ਹੀ ਵੀ ਚਲੋ ਆਪਣੇ ਦੇਸ਼ ਕੌਮ ਦੇ ਵਾਸਤੇ ਆਪਣੇ ਦੇਸ਼ ਵਾਸਤੇ ਲੱਖਿਆ ਕਰਨ ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ ਇਹ ਉਹ ਸੰਦੇਸ਼ ਹੈ ਮੇਰਾ ਨਾਮ ਜੀ ਗੁਰਪ੍ਰੀਤ ਵੇਖੋ ਜੀ ਅਸੀਂ ਸ਼ਹਾਦਤ ਨੂੰ ਲੈ ਕੇ ਅਸੀਂ ਬਹੁਤ ਫਖਰ ਵਾਲਾ ਮਾਨ ਮਾਨ ਮਹਿਸੂਸ ਕਰਦੇ ਆ ਕਿ ਜਿਹੜਾ ਸਾਡੇ ਪਿੰਡ ਦਾ ਨਾਂ ਰੋਸਰ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ ਡੱਟ ਕੇ ਮੁਕਾਬਲਾ ਕੀਤਾ ਔਰ ਮੇਰੇ ਨਾਲ ਇਹਨਾਂ ਨੇ ਮੇਰੇ ਜਮਾਤੀ ਨੇ ਪਰਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ ਮਤਲਬ ਚੰਗਾ ਸੁਭਾਅ ਹੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ ਵੇਖੋ ਜੀ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ ਕੇ ਬੱਚੇ ਆਪਣੇ ਭਰਾਓ ਤੇ ਬੱਚੇ ਆਪਣੇ ਫੌਜ ਚ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ